ਸਤਿ ਸ਼੍ਰੀ ਅਕਾਲ ਜੀ, barts topper YouTube channel 'ਚ ਆਪ ਜੀ ਦਾ ਸਾਰਿਆਂ ਦਾ ਹਾਰਦਿਕ ਸਵਾਗਤ ਹੈ। ਸੋ B A six semester Punjabi compulsory the novel Anup Kaur ਅਸੀਂ ਸਟਾਰਟ ਕੀਤੀ ਸੀ। ਅੱਜ ਅਸੀਂ ਕਰਨ ਲੱਗੇ ਹਾਂ ਅਨੂਪ ਕੌਰ ਦਾ ਪਾਤਰ ਚਿਤਰਨ, ਕਰੈਕਟਰ ਸਕੈਚ ਕਰਨਾ ਹੈ ਅਨੂਪ ਕੌਰ ਨਾਵਲ ਦੀ ਜਿਹੜੀ ਮੁੱਖ ਪਾਤਰ ਹੈ ਅਨੂਪ ਕੌਰ ਦਾ। ਨੋਟਸ ਲਈ ਇਹ ਮੇਰਾ WhatsApp number ਹੈ, ਇਸ ਤੇ ਤੁਸੀਂ ਮੈਸੇਜ ਕਰਕੇ ਨੋਟਸ ਬਾਏ ਕਰ ਸਕਦੇ ਹੋ। ਤੇ ਹੁਣ ਸ਼ੁਰੂ ਕਰਦੇ ਹਾਂ ਅਨੂਪ ਕੌਰ ਦਾ ਪਾਤਰ ਚਿਤਰਨ। ਸੋ ਅਨੂਪ ਕੌਰ ਨਾਵਲ ਪੰਜਾਬੀ ਦੇ ਬਹੁਮੁਖੀ ਸਾਹਿਤਕਾਰ ਹਰਨਾਮ ਦਾਸ ਸਹਿਰਾਈ ਦੀ ਰਚਨਾ ਹੈ। ਅਨੂਪ ਕੌਰ ਨਾਵਲ ਦੇ ਰਾਈਟਰ ਦਾ ਨਾਂ ਕੀ ਹੈ? ਹਰਨਾਮ ਦਾਸ ਸਹਿਰਾਈ। ਪੰਜਾਬੀ ਸਾਹਿਤ ਅੰਤਰਗਤ ਹਰਨਾਮ ਦਾਸ ਸਹਿਰਾਈ ਦਾ ਆਪਣਾ ਵਿਲੱਖਣ ਅਤੇ ਮਹੱਤਵਪੂਰਨ ਸਥਾਨ ਹੈ। ਅਨੂਪ ਕੌਰ ਉਹਨਾਂ ਦਾ ਪ੍ਰਸਿੱਧ ਨਾਵਲ ਹੈ। ਇਹ ਇੱਕ ਹਿਸਟੋਰੀਕਲ ਨਾਵਲ ਹੈ। ਇਹ ਨਾਵਲ ਸੰਨ ਉੱਨੀ ਸੌ ਅਠੱਤਰ ਵਿੱਚ ਛਪਿਆ ਸੀ ਜਾਂ ਲਿਖਿਆ ਗਿਆ ਸੀ। ਇਹ ਇੱਕ ਇਤਿਹਾਸਕ ਨਾਵਲ ਹੈ। ਇਸ ਨਾਵਲ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਕਾਲ ਵਿੱਚ ਉਹਨਾਂ ਵੱਲੋਂ ਮੁਗਲਾਂ ਦੀਆਂ ਫੌਜਾਂ ਨਾਲ ਲੜੀਆਂ ਦੋ ਲੜਾਈਆਂ ਦੇ ਨਾਲ ਨਾਲ ਇਸੇ ਕਾਲ ਦੀ ਇੱਕ ਮਹਾਨ ਮੁਟਿਆਰ, ਮਹਾਨ ਸਿੱਖ ਮੁਟਿਆਰ ਅਨੂਪ ਕੌਰ ਬਾਰੇ ਦੱਸਿਆ ਗਿਆ ਹੈ, ਜੋ ਕਿ ਬਹੁਤ ਹੀ ਨਿਡਰਤਾ ਸਹਿਤ ਮਰਦਾਵਾਂ ਰੂਪ ਧਾਰ ਕੇ ਗੁਰੂ ਜੀ ਦਾ ਸਾਥ ਦਿੰਦੀ ਹੈ ਤੇ ਅਖੀਰ ਆਪਣੀ ਇੱਜ਼ਤ ਨੂੰ ਦਾਗ ਨਾ ਲੱਗਣ ਦੇਣ ਸਦਕਾ ਆਤਮ ਹੱਤਿਆ ਕਰ ਲੈਂਦੀ ਹੈ। ਠੀਕ ਹੈ। ਸੋ ਇਹ ਤਾਂ ਮੈਂ ਇੱਕ ਬਰੀਫ 'ਚ ਇੰਟਰੋਡਕਸ਼ਨ ਦੱਸਿਆ ਹੈ ਨਾਵਲ ਦਾ ਕਿ ਨਾਵਲ 'ਚ ਕੀ ਦੱਸਿਆ ਗਿਆ ਹੈ। ਇੱਕ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਨੂੰ ਇਸ 'ਚ ਪੇਸ਼ ਕੀਤਾ ਹੈ ਤੇ ਉਸ ਸਮੇਂ ਦੀ ਗੁਰੂ ਕਾਲ ਦੀ ਇੱਕ ਮਹਾਨ ਮੁਟਿਆਰ, ਸਿੱਖ ਮੁਟਿਆਰ ਸੀ ਅਨੂਪ ਕੌਰ, ਉਸਦੇ ਜੀਵਨ ਜਾਂਚ ਬਾਰੇ ਇਹ ਨਾਵਲ ਵਿੱਚ ਦੱਸਿਆ ਗਿਆ ਹੈ, ਜੋ ਕਿ ਮੁੱਖ ਪਾਤਰ ਹੈ ਨਾਵਲ ਦੀ। ਤੇ ਇਹ ਨਾਵਲ ਇੱਕ ਹਿਸਟੋਰੀਕਲ ਨਾਵਲ ਹੈ ਜਿਸ ਨੂੰ ਕਿ ਹਰਨਾਮ ਦਾਸ ਸਹਿਰਾਈ ਨੇ ਲਿਖਿਆ ਹੈ। ਠੀਕ ਹੈ। ਹੁਣ ਅਸੀਂ ਕਰਨਾ ਹੈ ਅਨੂਪ ਕੌਰ ਨਾਵਲ ਦਾ ਕਰੈਕਟਰ ਸਕੈਚ, ਨਾਵਲ ਦਾ ਨਹੀਂ, ਸੌਰੀ, ਅਨੂਪ ਕੌਰ ਪਾਤਰ ਦਾ ਕਰੈਕਟਰ ਸਕੈਚ। ਜਾਣ ਪਛਾਣ। ਅਨੂਪ ਕੌਰ ਹਰਨਾਮ ਦਾਸ ਸਹਿਰਾਈ ਦੇ ਨਾਵਲ ਅਨੂਪ ਕੌਰ ਦੀ ਬਹੁਤ ਹੀ ਮਹੱਤਵਪੂਰਨ ਪਾਤਰ ਹੈ। ਅਸਲ ਵਿੱਚ ਉਹ ਉਹ ਇਸ ਨਾਵਲ ਦੀ ਨਾਇਕਾ ਹੈ। ਉਹ ਅਨੰਦਪੁਰ ਵਾਸੀ ਨੀਲੀ ਹਵੇਲੀ ਵਾਲਿਆਂ ਦੀ ਇਕਲੌਤੀ ਤੇ ਬਹੁਤ ਹੀ ਲਾਡਲੀ ਧੀ ਸੀ। ਠੀਕ ਹੈ। ਸੋ ਨਾਵਲ ਦੀ ਮੁੱਖ ਪਾਤਰ ਅਨੂਪ ਕੌਰ ਹੈ ਤੇ ਉਹੀ ਇਸ ਨਾਵਲ ਦੀ ਨਾਇਕਾ ਹੈ, ਮੀਨਸ ਕਿ ਉਹ ਮੇਨ ਕੈਰੈਕਟਰ ਹੈ ਨਾਵਲ ਦਾ। ਉਹ ਅਨੰਦਪੁਰ ਵਾਸੀ ਨੀਲੀ ਹਵੇਲੀ ਵਾਲਿਆਂ ਦੀ ਇੱਕ ਇਕਲੌਤੀ ਧੀ ਸੀ। ਅਨੰਦਪੁਰ 'ਚ ਇੱਕ ਨੀਲੀ ਹਵੇਲੀ ਸੀ ਤੇ ਉਹਨਾਂ ਸਰਦਾਰਾਂ ਦੀ ਉਹ ਇਕਲੌਤੀ ਤੇ ਬਹੁਤ ਹੀ ਲਾਡਲੀ ਧੀ ਸੀ ਅਨੂਪ ਕੌਰ, ਜੋ ਕਿ ਬਹੁਤ ਹੀ ਸੁੰਦਰ ਸੀ। ਸੋ ਨੈਕਸਟ ਪੁਆਇੰਟ ਤੁਸੀਂ ਬਣਾਉਣਾ ਹੈ, ਬਹੁਤ ਖੂਬਸੂਰਤ। ਅਨੂਪ ਕੌਰ ਬਹੁਤ ਹੀ ਸੁੰਦਰ ਮੁਟਿਆਰ ਸੀ। ਉਸ ਦੀ ਸੁੰਦਰਤਾ ਦੇ ਚਰਚੇ ਦੇਸ਼ ਭਰ 'ਚ ਹੁੰਦੇ ਸੀ। ਉਸ ਦੀ ਇਸੇ ਸੁੰਦਰਤਾ ਕਾਰਨ ਉਸ ਦੀ ਹੀਰ, ਸਾਹਿਬਾ ਤੇ ਸੱਸੀ ਨਾਲ ਵੀ ਤੁਲਨਾ ਕੀਤੀ ਜਾਂਦੀ ਸੀ।
ਠੀਕ ਹੈ, ਤਾਂ ਕੋਈ ਉਸਨੂੰ ਹੀਰ ਕਹਿੰਦਾ ਸੀ, ਕੋਈ ਸਾਹਿਬਾ ਕਹਿੰਦਾ ਸੀ, ਤਾਂ ਲੋਕਾਂ ਨੇ ਅਲੱਗ-ਅਲੱਗ ਨਾਂ ਉਸਨੂੰ ਦੇ ਰੱਖੇ ਸੀ ਕਿਉਂਕਿ ਉਹ ਬਹੁਤ ਹੀ ਖੂਬਸੂਰਤ ਸੀ। ਉਸਦੀ ਸੁੰਦਰਤਾ ਕਾਰਨ ਹੀ ਮੁਗਲਾਂ ਦੇ ਨਵਾਬ, ਸੂਬੇਦਾਰ ਤੇ ਉਹਨਾਂ ਦੇ ਮੁੰਡੇ ਉਸਨੂੰ ਆਪਣੀ ਬਣਾਉਣ ਬਣਾਉਣਾ ਚਾਹੁੰਦੇ ਸਨ ਤੇ ਇਸ ਲਈ ਉਹ ਕਈ ਤਰ੍ਹਾਂ ਦੇ ਅਸਫਲ ਯਤਨ ਵੀ ਕਰਦੇ ਸਨ। ਮਤਲਬ ਉਹ ਇੰਨੀ ਖੂਬਸੂਰਤ ਸੀ ਕਿ ਚਾਰੇ ਪਾਸੇ ਹੀ ਉਸਦੀਆਂ ਚਰਚਾਵਾਂ ਹੁੰਦੀਆਂ ਸਨ ਤੇ ਜਿਹੜੇ ਵੀ ਮੁੰਡੇ ਮੁਗਲਾਂ ਦੇ ਨਵਾਬ, ਸੂਬੇਦਾਰ ਤੇ ਉਹਨਾਂ ਦੇ ਮੁੰਡੇ ਵੀ ਹੁੰਦੇ ਸੀ ਤੇ ਉਹ ਉਸਨੂੰ ਆਪਣੀ ਬਣਾਉਣਾ ਚਾਹੁੰਦੇ ਸਨ ਤੇ ਉਹਨਾਂ ਨੇ ਬਹੁਤ ਯਤਨ ਵੀ ਕੀਤਾ ਕਈਆਂ ਨੇ, ਪਰ ਉਹ ਸਫਲ ਨਹੀਂ ਹੋਏ। ਨੈਕਸਟ ਪੁਆਇੰਟ ਹੈ ਅਣਖੀ ਮੁਟਿਆਰ। ਅਨੂਪ ਕੌਰ ਬਹੁਤ ਹੀ ਅਣਖੀਲੀ ਮੁਟਿਆਰ ਸੀ। ਉਸਦੀ ਸੁੰਦਰਤਾ ਕਾਰਨ ਹਰ ਕੋਈ ਉਸਦੇ ਨੇੜੇ ਹੋਣਾ ਚਾਹੁੰਦਾ ਸੀ, ਪਰ ਉਸਨੂੰ ਅਜਿਹਾ ਮਨਜ਼ੂਰ ਨਹੀਂ ਸੀ। ਠੀਕ ਹੈ। Then next ਹੈ ਮਾਂ ਨਾਲ ਮਨ ਦੀ ਗੱਲ ਕਰਨ ਵਾਲੀ। ਅਨੂਪ ਕੌਰ ਆਪਣੇ ਮਨ ਦੀ ਗੱਲ ਆਪਣੀ ਮਾਂ ਨਾਲ ਸਾਂਝੀ ਕਰ ਲੈਂਦੀ ਹੈ। ਜਦੋਂ ਉਹ ਆਪਣੇ ਮਨ ਵਿੱਚ ਵਸਾਏ ਵਰ ਬਾਰੇ ਆਪਣੀ ਮਾਂ ਦੀ ਮਾਂ ਨਾਲ ਗੱਲ ਸਾਂਝੀ ਕਰਦੀ ਹੈ ਤਾਂ ਮਾਂ ਉਸਨੂੰ ਸਮਝਾਉਣ ਤੇ ਹੀ ਇਹ ਸਪਸ਼ਟ ਕਰਦੀ ਹੈ ਕਿ ਉਸਨੇ ਅਨੰਦਪੁਰ ਦੇ ਵਾਸੀ ਨੀਲੇ ਘੋੜੇ ਦੇ ਸਵਾਰ ਨੂੰ ਮਨ ਵਿੱਚ ਵਸਾਇਆ ਹੋਇਆ ਹੈ। ਉਹ ਆਪਣੀ ਮਾਂ ਨੂੰ ਆਪਣੇ ਵਰ ਬਾਰੇ ਦੱਸਦੀ ਹੈ ਕਿ ਅਨੰਦਪੁਰ ਦੇ ਵਾਸੀ ਨੀਲੇ ਘੋੜੇ ਦੇ ਸਵਾਰ ਨੂੰ ਮੈਂ ਆਪਣੇ ਮਨ 'ਚ ਵਸਾਇਆ ਹੋਇਆ ਹੈ। ਉਹ ਉਸ ਨਾਲ ਵਿਆਹ ਕਰਵਾਉਣ ਲਈ ਆਪਣੀ ਮਾਂ ਨੂੰ ਆਖਦੀ ਹੈ। Then Bahadur ਤੇ ਨਿਡਰ ਔਰਤ। ਅਨੂਪ ਕੌਰ ਬਹੁਤ ਬਹਾਦਰ ਤੇ ਨਿਡਰ ਔਰਤ ਸੀ। ਉਹ ਗੁਰੂ ਪਰਿਵਾਰ ਅਤੇ ਸਿੱਖਾਂ ਦਾ ਸਾਥ ਬਹੁਤ ਦਲੇਰੀ ਨਾਲ ਦਿੰਦੀ ਹੈ। ਉਹ ਮਰਦਾਵਾਂ ਭੇਸ ਧਾਰ ਕੇ ਬੇਹੱਦ ਔਖੀਆਂ ਘੜੀਆਂ ਵਿੱਚ ਸਿੱਖ ਫੌਜਾਂ ਦਾ ਸਾਥ ਦੇਣ ਲਈ ਆਪ ਘੋੜੇ ਤੇ ਕਾਠੀ ਪਾ ਕੇ ਵਿਚਰਦੀ ਹੈ। ਉਹ ਚਮਕੌਰ ਦੀ ਗੜ੍ਹੀ ਦੀ ਲੜਾਈ ਵਿੱਚ ਸ਼ਹੀਦ ਹੋਏ ਗੁਰੂ ਜੀ ਦੇ ਸਾਹਿਬਜ਼ਾਦਿਆਂ ਅਜੀਤ ਸਿੰਘ ਤੇ ਜੁਝਾਰ ਸਿੰਘ ਦੀਆਂ ਲਾਸ਼ਾਂ ਦਾ ਸਾਥੀਆਂ ਨਾਲ ਮਿਲ ਕੇ ਬੜੇ ਸਤਿਕਾਰ ਨਾਲ ਸੰਸਕਾਰ ਕਰਦੀ ਹੈ। ਸੋ ਬਹੁਤ ਹੀ ਨਿਡਰ ਤੇ ਬਹਾਦਰ ਔਰਤ ਸੀ ਅਨੂਪ ਕੌਰ। ਉਹ ਮਰਦਾਵਾਂ ਭੇਸ ਧਾਰ ਕੇ ਔਖੀਆਂ ਘੜੀਆਂ ਵਿੱਚ ਵੀ ਗੁਰੂ ਜੀ ਦਾ ਤੇ ਸਿੱਖਾਂ ਦਾ ਸਾਥ ਦਿੰਦੀ ਹੈ। ਘੋੜੇ ਤੇ ਕਾਠੀ ਪਾ ਕੇ, ਤਲਵਾਰਾਂ ਹੱਥ 'ਚ ਲੈ ਕੇ ਉਹ ਮੁਗਲਾਂ ਨਾਲ ਲੜਾਈ ਵੀ ਕਰਦੀ ਹੈ। ਤੇ ਗੁਰੂ ਜੀ ਦੇ ਵ- ਦੋ ਵੱਡੇ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ ਤੇ ਜੁਝਾਰ ਸਿੰਘ ਜੀ, ਇਹ ਜਦੋਂ ਸ਼ਹੀਦ ਹੋ ਗਏ ਸੀ ਚਮਕੌਰ ਦੀ ਲੜਾਈ ਵਿੱਚ, ਤਾਂ ਉਹਨਾਂ ਦਾ ਸੰਸਕਾਰ ਵੀ ਅਨੂਪ ਕੌਰ ਨੇ ਹੀ ਕੀਤਾ ਸੀ। ਠੀਕ ਹੈ। Then ਦ੍ਰਿੜ ਇਰਾਦੇ ਵਾਲੀ ਮੁਟਿਆਰ। ਅਨੂਪ ਕੌਰ ਬਹੁਤ ਹੀ ਦ੍ਰਿੜ ਇਰਾਦੇ ਵਾਲੀ ਮੁਟਿਆਰ ਸੀ। ਉਸਨੇ ਸਿੱਖ ਪੰਥ ਤੋਂ ਸਿੱਖ ਪੰਥ ਦੀ ਦੁਖੀਆਂ ਘੜੀਆਂ ਵਿੱਚ ਪੂਰਾ ਸਾਥ ਦਿੱਤਾ ਸੀ। ਜਦੋਂ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਂ ਉਸਨੂੰ ਅਗਵਾ ਕਰਨ ਮਗਰੋਂ ਆਪਣੇ ਹਰਮ ਵਿੱਚ ਲਿਜਾ ਕੇ ਉਸਦੀ ਇੱਜ਼ਤ ਨਾਲ ਖੇਡਣਾ ਚਾਹੁੰਦਾ ਸੀ, ਤਾਂ ਉਹ ਆਪਣੇ ਸੀਨੇ ਵਿੱਚ ਖੰਜਰ ਮਾਰ ਕੇ ਆਤਮ ਹੱਤਿਆ ਕਰ ਲੈਂਦੀ ਹੈ। ਠੀਕ ਹੈ, ਤਾਂ ਦ੍ਰਿੜ ਇਰਾਦੇ ਵਾਲੀ ਮੁਟਿਆਰ ਸੀ ਅਨੂਪ ਕੌਰ। ਉਸਨੇ ਆਪਣੀ ਚੁੰਨੀ ਨੂੰ, ਆਪਣੀ ਇੱਜ਼ਤ ਨੂੰ ਦਾਗ ਨਾ ਲੱਗਣ ਦਿੱਤਾ ਤੇ ਆਤਮ ਹੱਤਿਆ ਕਰ ਲਈ ਐਂਡ 'ਚ। ਇਸ ਤਰ੍ਹਾਂ ਅਨੂਪ ਕੌਰ ਹਰਨਾਮਦਾਸ ਸਹਿਰਾਈ ਦੇ ਨਾਵਲ ਅਨੂਪ ਕੌਰ ਦੀ ਮੁੱਖ ਪਾਤਰ ਹੈ। ਉਹ ਇੱਕ ਇਤਿਹਾਸਕ ਪਾਤਰ ਹੈ ਜਿਸ ਦਾ ਪਾਤਰ ਚਿਤਰਨ ਨਾਵਲਕਾਰ ਨੇ ਦਸਤਾਵੇਜ਼ਾਂ ਤੇ ਤੱਥਾਂ ਨੂੰ ਆਧਾਰ ਬਣਾ ਕੇ ਕੀਤਾ ਹੈ। ਸਮੁੱਚੇ ਤੌਰ ਤੇ ਉਹ ਬਹੁਤ ਹੀ ਸੁਨੱਖੀ, ਨਿਡਰ, ਗੁਰੂ ਘਰ ਨਾਲ ਪਿਆਰ ਕਰਨ ਵਾਲੀ ਤੇ ਅਣਖੀਲੀ ਮੁਟਿਆਰ ਸੀ। ਠੀਕ ਹੈ।
ਸੋ ਅਨੂਪ ਕੌਰ ਦਾ ਪਾਤਰ ਚਿਤਰਨ ਇੱਥੇ ਕੰਪਲੀਟ ਹੋ ਗਿਆ। ਨੋਟਸ ਲਈ ਤੁਸੀਂ ਮੇਰਾ ਇਹ WhatsApp number ਹੈ, ਇਸ ਤੇ ਕੰਟੈਕਟ ਕਰਕੇ ਬਾਏ ਕਰ ਸਕਦੇ ਹੋ। ਸਾਰ, ਵਿਸ਼ਾ ਵਸਤੂ, ਪ੍ਰਸੰਗ ਸਹਿਤ ਵਿਆਖਿਆ ਤੇ ਪਾਤਰ ਚਿਤਰਨ, ਸਾਰਾ ਕੁਝ ਉਸ ਵਿੱਚ ਤੁਹਾਨੂੰ ਇੱਕ ਪਰਫੈਕਟ ਈ ਬੁੱਕ ਦੀ ਫਾਰਮ 'ਚ ਮਿਲੇਗਾ। ਫਾਈਨ। ਸੋ ਵੀਡੀਓ ਜੇ ਹੈਲਪਫੁਲ ਲੱਗੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ। ਆਪਣੇ ਸੁਜੈਸ਼ਨਸ ਤੇ ਵੀਡੀਓ ਕੈਸੀ ਲੱਗੀ, ਇਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਫਰੈਂਡਸ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। Thank you so much, bye bye, best of luck.